ਸੁਪਰੀਮ ਕੋਰਟ ਇਹ ਮੰਨ ਚੁੱਕਿਆ ਵੀ ਜਿਹੜਾ ਕਿਸਾਨਾਂ ਨੇ ਧਰਨਾ, ਜਿਹੜਾ ਇਹ ਰਾਸਤਾ ਕਿਸਾਨਾਂ ਨੇ ਬੰਦ ਨਹੀਂ ਕਰਿਆ, ਇਹ ਕਿਸਾਨਾਂ ਸਰਕਾਰ ਨੇ ਬੰਦ ਕਰਿਆ। ਪਰ ਜਿਹੜੇ ਸੁਪਰੀਮ ਕੋਰਟ ਦੇ ਨੇ, ਉਹ ਵੀ ਦੋਹਰੇ ਦੂਹਰੇ ਮਾਪਦੰਡ ਨੇ।
ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦਿਓ। ਜੇ ਅੱਜ ਆਪਾਂ ਨਾ ਜਾਗੇ ਤਾਂ ਆਪਾਂ ਨੂੰ ਥੋੜ੍ਹੇ ਦਿਨ ਦੂਰ ਨਹੀਂ ਵੀ ਆਪਾਂ ਨੂੰ ਆਪਣੇ ਹੀ ਪੰਜਾਬ 'ਚ ਨੌਕਰ ਬਣ ਕੇ ਰਹਿਣਾ ਪਏਗਾ।
ਮਨਮੋਹਨ ਸਿੰਘ ਸੀਗੇ ਜਿਹੜੇ, ਉਹ ਪੰਜਾਬ ਨਾਲ ਰਿਲੇਟਡ ਸਿੱਖਾਂ ਦੇ ਖਾਸ ਕਰਕੇ ਤੇ ਪੰਜਾਬੀਆਂ ਦੇ ਪਹਿਲੇ ਪ੍ਰਧਾਨ ਮੰਤਰੀ ਸੀਗੇ ਸਰਦਾਰ ਮਨਮੋਹਨ ਸਿੰਘ ਜੀ। ਉਹਨਾਂ ਨੂੰ ਵੀ ਸੰਸਕਾਰ ਵਾਸਤੇ ਪ੍ਰੋਪਰ ਜਿਹੜੀ ਜਗ੍ਹਾ ਹੈ, ਉਹ ਦਿੱਲੀ ਦੇ ਵਿੱਚ ਨਹੀਂ ਦਿੱਤੀ ਗਈ।
ਮੋਦੀ ਨੂੰ ਇਹ ਗੱਲ ਦੇ ਵਿੱਚ ਕੀ ਪਤਾ ਹੈ ਕਿ ਸਾਨੂੰ ਲੋੜ ਹੈ ਨਹੀਂ? ਜੇ ਨਹੀਂ ਉਹਨੂੰ ਸਾਨੂੰ ਲੋੜ, ਉਹ ਸਾਡਾ ਖਰਚਾ ਪੂਰਾ ਦਿੰਦਾ ਰਹੇ, ਕਿਉਂ ਉਹ ਲੋਕਾਂ ਦੇ ਹੱਕਾਂ ਦੇ ਡਾਕੇ ਮਾਰਦਾ ਹੈ?
ਅੱਜ ਤੁਸੀਂ ਦੇਖ ਸਕਦੇ ਹੋ ਕਿ ਮੰਡੋਫਲ ਪਿੰਡ ਦੇ ਸਮੂਹ ਨੌਜਵਾਨਾਂ ਦੇ ਵੱਲੋਂ ਚੰਡੀਗੜ੍ਹ ਰੋਡ ਦੇ ਉੱਪਰ ਜਿਹੜਾ ਧਰਨਾ ਹੈ ਉਹ ਦਿੱਤਾ ਜਾ ਰਿਹਾ ਹੈ। ਧਰਨਾ ਦੇਣ ਦਾ ਇੱਕੋ ਕਾਰਨ ਹੈ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਪਿਛਲੇ ਲੰਮੇ ਸਮੇਂ ਤੋਂ ਭੁੱਖ ਹੜਤਾਲ ਤੇ ਬੈਠੇ ਹੋਏ ਹਨ, ਉਹਨਾਂ ਦੀ ਜਿਹੜੀ ਸਿਹਤ ਹੈ ਉਹਨੂੰ ਬਚਾਇਆ ਜਾਵੇ ਅਤੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਮਨਾਈਆਂ ਜਾਣ। ਸੋ ਪੰਜਾਬ ਬੰਦ ਦੇ ਸਮਰਥਨ ਦੇ ਵਿੱਚ ਮੰਡੋਫਲ ਪਿੰਡ ਦੇ ਸਮੂਹ ਨੌਜਵਾਨਾਂ ਦੇ ਵੱਲੋਂ ਤੁਸੀਂ ਦੇਖ ਸਕਦੇ ਹੋ ਵੱਡਾ ਇਕੱਠ ਕਰਕੇ ਪ੍ਰਦਰਸ਼ਨ ਹੈ ਜਿਹੜਾ ਉਹ ਕੀਤਾ ਜਾ ਰਿਹਾ। ਮੰਗਾਂ ਇਹੀ ਨੇ ਵੀ ਐਮਐਸਪੀ ਦਾ ਕਾਨੂੰਨ ਹੈ ਜਿਹੜਾ ਉਹ ਬਣਾਇਆ ਜਾਵੇ, ਕਿ ਜਿਹੜਾ ਐਮਐਸਪੀ ਦਾ ਕਾਨੂੰਨ ਹੈ ਉਹ ਬਣਾ ਕੇ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ। ਜੇ ਐਮਐਸਪੀ ਦਾ ਕਾਨੂੰਨ ਬਣਦਾ, ਉਹਦਾ ਸਾਰਿਆਂ ਨੂੰ ਫਾਇਦਾ ਹੈ। ਹੁਣ ਮੰਨ ਲਓ 10 ਰੁਪਏ ਦੇ ਗੰਢੇ ਲੈ ਕੇ ਆਮ ਬੰਦੇ ਤੋਂ ਜਿਹੜਾ ਵਪਾਰੀ ਹੈ ਉਹ 100 ਰੁਪਏ ਦੇ ਆਮ ਬੰਦੇ ਨੂੰ ਵੇਚ ਦਿੰਦਾ ਹੈ, ਜਿਹਦੇ ਨਾਲ 90 ਰੁਪਏ ਚ ਰਗੜਾ ਕਿਸਾਨ ਨੂੰ ਵੀ ਲੱਗਦਾ ਹੈ ਤੇ ਆਮ ਲੋਕ ਨੂੰ ਵੀ। ਸੋ ਇਸ ਕਰਕੇ ਐਮਐਸਪੀ ਦਾ ਜੇ ਕਾਨੂੰਨ ਬਣਦਾ ਹੈ, 20 ਰੁਪਏ ਰੇਟ ਪੱਕਾ ਬਚ ਜਾਊਗਾ ਗੰਢਿਆਂ ਦਾ, ਤੇ ਇਸ ਕਰਕੇ ਜਿਹੜਾ ਸੰਘਰਸ਼ ਹੈ ਉਹ ਵੱਡੇ ਪੱਧਰ ਤੇ ਜਿਹੜਾ ਚਲਾਇਆ ਜਾ ਰਿਹਾ ਹੈ। ਸੇ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਕੀਤਾ ਜਾ ਰਿਹਾ। ਹੁਣ ਸਾਡੇ ਨਾਲ ਜਿਹੜੇ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ ਉਹ ਵੀ ਪਹੁੰਚੇ ਹੋਏ ਨੇ, ਹਰਨੇਕ ਸਿੰਘ ਭਲ ਮਾਜਰਾ ਜੀ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਹੜੇ ਮਸਲਿਆਂ ਨੂੰ ਲੈ ਕੇ ਅੱਜ ਧਰਨਾ ਦਿੱਤਾ ਜਾ ਰਿਹਾ?
ਦੇਖੋ, ਮਸਲਾ ਆਪਣੇ ਸਾਹਮਣੇ ਹੀ ਹੈ। ਸਰਕਾਰਾਂ ਬੜੀਆਂ ਬੇਸ਼ਰਮ ਨੇ, ਉਹ ਚਾਹੇ ਕਾਂਗਰਸ ਦੀ ਹੋਵੇ, ਚਾਹੇ ਮੋਦੀ ਸਰਕਾਰ ਹੋਵੇ। ਅੱਜ ਮੋਦੀ ਸਰਕਾਰ ਇੱਕ ਅੜੀਏ ਤੇ ਬੈਠੀ ਹੈ। ਜੋ ਸਾਡੀਆਂ ਅਧੂਰੀਆਂ ਮੰਗਾਂ 20 ਦੇ ਵਿੱਚ ਰਹਿ ਗਈਆਂ ਤੇ ਉਹਨਾਂ ਨੂੰ ਮਨਾਉਣ ਵਾਸਤੇ ਸਾਡੇ ਜਥੇਬੰਦੀਆਂ ਬਾਰਡਰ ਤੇ ਬੈਠੇ, ਖਨੌਰੀ ਬਾਰਡਰ ਤੇ ਬੈਠੇ ਨੇ। ਡੱਲੇਵਾਲ ਸਾਹਿਬ ਉਹ ਭੁੱਖ ਹੜਤਾਲ ਤੇ ਨੇ, ਪੰਧੇਰ ਸਾਹਿਬ ਸ਼ੰਭੂ ਬਾਰਡਰ ਤੇ ਬੈਠੇ ਨੇ। ਪਰ ਸਰਕਾਰ ਨੂੰ ਕੋਈ ਇਹਨਾਂ ਗੱਲ ਧਿਆਨ ਨਹੀਂ ਹੈ। ਉਹਨਾਂ ਨੂੰ ਤੇ ਸਰਕਾਰ ਦਾ ਧਿਆਨ ਦਿਵਾਉਣ ਖਾਤਰ, ਉਹਨਾਂ ਦੀ ਮਦਦ ਦੇ ਖਾਤਰ ਅਸੀਂ ਨਾ ਅੱਜ ਬੰਦ ਦੇ ਸੱਦੇ ਨੂੰ ਹੁੰਗਾਰਾ ਦੇਣ ਵਾਸਤੇ ਸੜਕਾਂ ਤੇ ਬੈਠੇ।
ਅੱਛਾ ਜੀ, ਜਿਹੜਾ ਮੋਦੀ ਸਰਕਾਰ ਹੈ ਇਹਦੇ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਹੈ ਕਿ ਕਿਸਾਨ ਨੇ ਜਿਹੜੇ ਉਹ ਇਉਂ ਐਮਐਸਪੀ ਦਾ ਕਾਨੂੰਨ ਮੰਗੀ ਜਾਂਦੇ ਨੇ, ਵੀ ਇਹ ਤਾਂ ਲੋੜ ਤਾਂ ਹੈ ਨਹੀਂ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਆਪਣੇ ਦੁੱਖ ਦੀ ਦਾਰੂ ਦਾ ਆਪਾਂ ਨੂੰ ਪਤਾ ਹੁੰਦਾ ਹੈ ਵੀ ਸਾਨੂੰ ਲੋੜ ਹੈ ਜਾਂ ਨਹੀਂ ਹੈ ਲੋੜ।
ਮੋਦੀ ਨੂੰ ਇਹ ਗੱਲ ਦੇ ਵਿੱਚ ਕੀ ਪਤਾ ਹੈ ਕਿ ਸਾਨੂੰ ਲੋੜ ਹੈ ਨਹੀਂ? ਜੇ ਨਹੀਂ ਉਹਨੂੰ ਸਾਨੂੰ ਲੋੜ, ਉਹ ਸਾਡਾ ਖਰਚਾ ਪੂਰਾ ਦਿੰਦਾ ਰਹੇ। ਕਿਉਂ ਉਹ ਲੋਕਾਂ ਦੇ ਹੱਕਾਂ ਦੇ ਡਾਕੇ ਮਾਰਦਾ ਹੈ? ਕਿਉਂ ਲੋਕ ਪਿੱਟ ਰਹੇ ਨੇ ਗੱਲ ਨੂੰ? ਇਹਨੂੰ ਸਮਝ ਨਹੀਂ ਕਿਤੇ ਉਹ ਪਖੰਡ ਕਰਦਾ ਹੈ, ਉਹਨੂੰ ਸਾਰੀਆਂ ਗੱਲਾਂ ਦਾ ਪਤਾ ਹੈ, ਉਹ ਹੁਸ਼ਿਆਰੀ ਕਰਦਾ ਹੈ। ਇਹ ਗੱਲਾਂ ਉਹਦੀ ਹੁਸ਼ਿਆਰੀਆਂ ਪੁੱਗਣ ਵਾਲੀ ਤਾਂ ਹਨ ਨਹੀਂ। ਲੋਕ ਹੁਣ ਜਾਗਦੇ ਨੇ, ਆਪਦਾ ਅੱਗ ਲਹੂ ਪੀ ਕੇ ਹਟਣਗੇ।
ਸਹੀ ਗੱਲ ਆ। ਹੁਣ ਸਾਡੇ ਨਾਲ ਸਰਦਾਰ ਜਸਵੀਰ ਸਿੰਘ ਜੀ ਚਨਾਥਲ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜਾ ਅੱਜ ਦਾ ਮਸਲਾ ਹੈ ਜੀ, ਜਿਹੜਾ ਅੱਜ ਭਾਰਤ ਬੰਦ ਤੇ ਪੰਜਾਬ ਬੰਦ ਦੀ ਜਿਹੜੀ ਕਾਲ ਹੈ ਉਹ ਦਿੱਤੀ ਗਈ ਹੈ, ਉਹਦੇ ਵਿੱਚ ਜਿਹੜੇ ਵੱਡੇ ਪੱਧਰ ਤੇ ਲੋਕਾਂ ਦਾ ਹੰਗਾਰਾ ਮਿਲ ਰਿਹਾ ਹੈ, ਸੋ ਪਰ ਸਰਕਾਰ ਮੰਗਾਂ ਨਹੀਂ ਮੰਨ ਰਹੀ, ਇਹਦਾ ਮੇਨ ਕਾਰਨ ਤੁਸੀਂ ਕੀ ਮੰਨਦੇ ਹੋ?
ਇਹਦਾ ਮੇਨ ਕਾਰਨ ਜਿਹੜਾ ਸਾਡਾ ਸੰਘਰਸ਼ ਕਰਨ ਦਾ ਕਾਰਨ ਆ, ਉਹ ਇਹੀ ਆ ਵੀ ਜਿਵੇਂ ਸੰਯੁਕਤ ਜਿਹੜਾ ਗੈਰ ਰਾਜਨੀਤਿਕ ਮੋਰਚਾ ਸ਼ੰਭੂ ਤੇ ਲੱਗਿਆ ਹੋਇਆ, ਪਹਿਲਾਂ ਤਾਂ ਸਰਕਾਰ ਨੇ ਰਸਤੇ ਆਪਣੇ ਆਪ ਬੰਦ ਕਰੇ, ਫਿਰ ਉਹ ਤੋਂ ਬਾਅਦ ਉਹਨਾਂ ਨੇ ਜਮਾਂ ਹੀ ਸ਼ਾਂਤਮਈ ਢੰਗ ਦੇ ਨਾਲ ਅਸੀਂ ਨੁਕਸਾਨ ਵੀ ਕਰਾਇਆ ਉੱਥੇ ਕਿਸਾਨ, ਜਿਵੇਂ ਸ਼ੁਭਕਰਨ ਮਰਿਆ, ਹੋਰ ਵੀ ਕਿਸਾਨ ਉੱਥੇ ਇੱਕ ਦੋ ਦੀ ਜਿਹੜੀ ਸ਼ਹੀਦੀ ਹੋਈ। ਤੇ ਜਿਹੜਾ ਸੰਯੁਕਤ ਮੋਰਚਾ ਸੀ ਉਦੋਂ ਵੀ ਆਪਾਂ ਨੂੰ ਪਤਾ ਵੀ ਸ਼ਹੀਦੀਆਂ ਹੋਈਆਂ 800। ਪਰ ਜਿਹੜਾ ਹੁਣ ਇਹ ਮੋਰਚਾ ਇਹਨਾਂ ਨੇ ਇੱਕ ਮਰਜੀਵੜਿਆਂ ਦਾ ਜਥਾ ਵੀ ਭੇਜਦੇ ਰਹੇ ਪੈਦਲ, ਉਹਨੂੰ ਵੀ ਨਹੀਂ ਜਾਣ ਦਿੰਦੇ ਸੀਗੇ। ਫੇਰ ਡੱਲੇਵਾਲ ਸਾਹਿਬ ਨੇ ਹੁਣ ਭੁੱਖ ਹੜਤਾਲ ਰੱਖੀ ਵੀ ਆ। ਜਿਹੜੀ ਸਰਕਾਰ ਹੁਣ ਵੀ ਗੱਲ ਕਰਨ ਨੂੰ ਤਿਆਰ ਨਹੀਂ ਗੀ, ਮੰਗਾਂ ਮੰਨਣੀਆਂ ਤਾਂ ਦੂਰ ਦੀ ਗੱਲ ਆ, ਉਹ ਗੱਲਬਾਤ ਕਰਨ ਲਈ ਉਹ ਤਿਆਰ ਨਹੀਂ ਹਲੇ। ਇਹਦਾ ਮਤਲਬ ਉਹ ਗੱਲਬਾਤ ਕਰਨ ਤੋਂ ਭਗੌੜੇ ਨੇ। ਜਿਵੇਂ MSP ਦੀ ਗੱਲ ਆ, MSP ਦੀ ਜਿਹੜੀ ਗੱਲ ਆ, ਉਹ ਤਾਂ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਨੂੰ 2014 ਤੋਂ ਪਹਿਲਾਂ ਖੁਦ ਮੋਦੀ ਕਹਿੰਦਾ ਸੀਗਾ। ਮੋਦੀ ਆਪਣੀ ਉਹ ਗੱਲ ਨੂੰ ਥੁੱਕ ਕੇ ਚੱਟ ਰਿਹਾ ਵੀ ਉਹ ਆਪਣੀ ਗੱਲ ਤੋਂ ਹੀ ਮੁਨਕਰ ਹੋ ਰਿਹਾ। ਸਵਾਮੀਨਾਥਨ ਕਮਿਸ਼ਨ ਦਾ ਵਾਅਦਾ ਕਰਕੇ ਉਹ ਇਹ ਗੱਲ ਤੋਂ ਭਗੌੜਾ ਹੋਇਆ, ਉਹਨੂੰ ਲਾਗੂ ਨਹੀਂ ਕੀਤਾ ਉਹਨੇ। ਉਹਨੇ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਦੀ ਗੱਲ ਕਰੀ ਸੀ, ਆਮਦਨ ਦੁੱਗਣੀ ਕਰਨ ਦੀ ਬਜਾਏ ਉਹਨੇ ਖਰਚਾ ਇੰਨਾ ਜ਼ਿਆਦਾ ਵਧਾਤਾ। ਸੋ ਇਸ ਲਈ ਜਿਹੜੀਆਂ ਮੰਗਾਂ ਤਾਂ ਸਾਡੀਆਂ ਜਿਉਂ ਦੀਆਂ ਤਿਉਂ ਅੰਦੋਲਨ ਤੋਂ ਬਾਅਦ ਜਦੋਂ ਅੰਦੋਲਨ, ਦੋਨੇ ਅੰਦੋਲਨਾਂ ਦੀਆਂ ਜਿਹੜੀਆਂ, ਚਾਹੇ ਗੈਰ ਰਾਜਨੀਤਿਕ ਆ ਮੋਰਚਾ ਚਾਹੇ ਸੰਯੁਕਤ ਮੋਰਚਾ, ਮੰਗਾਂ ਦੋਨਾਂ ਦੀਆਂ ਸੇਮ ਨੇ, ਪੈਂਤੜੇ ਅਲੱਗ-ਅਲੱਗ ਹੋ ਸਕਦੇ ਨੇ।
ਸੋ ਹੁਣ ਆਪਾਂ ਦੇਖਦੇ ਹਾਂ ਕਿ ਕਦੇ ਤਾਂ ਉਹ ਕਹਿ ਦਿੰਦੇ ਨੇ ਹਰਿਆਣੇ ਦੀ BJP ਸਰਕਾਰ ਵਾਲੇ ਵੀ ਤੁਸੀਂ ਤੁਰ ਕੇ ਆ ਜਾਓ, ਪਰ ਉਹਨਾਂ ਨੂੰ ਤੁਰ ਕੇ ਨਹੀਂ ਆਉਣ ਦਿੱਤਾ ਜਾ ਰਿਹਾ। ਕਦੇ ਉਹ ਕਹਿ ਦਿੰਦੇ ਨੇ ਵੀ ਟਰਾਲੀ ਉੱਥੇ ਆ ਜਾਓ, ਆਪਣਾ ਮੋਟਰਸਾਈਕਲਾਂ ਤੇ ਗੱਡੀਆਂ ਤੇ ਆ ਜਾਓ। ਇਹਨਾਂ ਦਾ ਕੋਈ ਸਟੈਂਡ ਕਿਉਂ ਨਹੀਂ ਹੈਗਾ ਇੱਕ?
ਸਟੈਂਡ ਤਾਂ ਇਹ ਆ ਨਾ ਵੀ ਇਹ ਹੈਗੀ ਆ ਇੱਕ ਤਰ੍ਹਾਂ ਦੀ ਤਾਨਾਸ਼ਾਹੀ ਸਰਕਾਰ।
ਠੀਕ ਹੈ।
ਜਦੋਂ ਤਾਨਾਸ਼ਾਹੀ ਰਵੱਈਆ ਹੁੰਦਾ ਫਿਰ ਕਿਸੇ ਦੀ ਨਹੀਂ ਸੁਣਦੇ ਹੁੰਦੇ। ਜਦੋਂ ਇੱਕ ਸੁਪਰੀਮ ਕੋਰਟ ਆ ਜਿਹੜੀ, ਸੁਪਰੀਮ ਕੋਰਟ ਇਹ ਮੰਨ ਚੁੱਕਿਆ ਵੀ ਜਿਹੜਾ ਕਿਸਾਨਾਂ ਨੇ ਧਰਨਾ ਜਿਹੜਾ ਇਹ ਰਾਸਤਾ ਕਿਸਾਨਾਂ ਨੇ ਬੰਦ ਨਹੀਂ ਕਰਿਆ, ਇਹ ਕਿਸਾਨਾਂ ਸਰਕਾਰ ਨੇ ਬੰਦ ਕਰਿਆ। ਪਰ ਜਿਹੜੇ ਸੁਪਰੀਮ ਕੋਰਟ ਦੇ ਨੇ ਉਹ ਵੀ ਦੋਹਰੇ ਦੂਹਰੇ ਮਾਪਦੰਡ ਨੇ। ਉਹ ਕਲੀਅਰ ਫੈਸਲਾ ਦਵੇ, ਸਰਕਾਰ ਨੂੰ ਦੋਸ਼ੀ ਠਹਿਰਾਵੇ ਨਾ।
ਠੀਕ ਹੈ। ਤੇ ਹੁਣ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਕਿਸਾਨ ਨੇ ਜਿਹੜੇ ਉਹ ਬਾਰਡਰਾਂ ਤੇ ਬੈਠੇ ਹੋਏ ਨੇ, ਪਰ ਜਿਹੜੀ ਸਰਕਾਰ ਹੈ ਉਹਨਾਂ ਦੇ ਕੰਨ ਤੇ ਜੂੰ ਕਿਉਂ ਨਹੀਂ ਸਰਕ ਰਹੀ?
ਸਰਕਾਰ ਦੇ ਜਿਉਂ ਤਾਂ ਐ ਆ ਨਾ, ਉਹਨਾਂ ਦਾ ਵਤੀਰਾ ਹੀ ਇਹੋ ਜਿਹਾ ਪਹਿਲਾਂ ਤੋਂ ਹੀ। ਉਹਨਾਂ ਨੇ ਇੱਕ ਟਾਲ ਕੇ ਕੁਛ ਜਿਹੜੀਆਂ ਮੰਗਾਂ ਉਹਨਾਂ ਨੇ ਮੰਨੀਆਂ ਤੀਆਂ, ਮੋਰਚਾ ਜਦੋਂ ਸਸਪੈਂਡ ਕਰਿਆ ਉਦੋਂ ਉਹਨਾਂ ਨੇ ਮੰਗਾਂ ਮੰਨੀਆਂ ਤੀਆਂ ਵੀ ਆਹ ਮੰਗਾਂ ਜਿਹੜੀਆਂ ਤੁਹਾਡੀਆਂ ਅਸੀਂ ਕਮੇਟੀ ਬਣਾ ਕੇ ਲਾਗੂ ਕਰਾਂਗੇ, ਉਹ ਉਹਨਾਂ ਤੋਂ ਫਾਰਗ ਹੋ ਗਈ। ਉਹ ਤੋਂ ਬਾਅਦ ਸਰਕਾਰ ਜਿਵੇਂ ਮੋਦੀ ਪਹਿਲਾਂ ਤੋਂ ਹੀ ਕਰਦਾ ਆਇਆ, ਮੋਦੀ ਦਾ ਇੱਕ ਸੁਭਾਅ ਏ ਵੀ ਉਹ ਇੱਕ ਝੂਠ ਨੂੰ 100 ਝੂਠ ਬੋਲ ਕੇ ਸੱਚ ਬਣਾ ਦੇਣਾ ਚਾਹੁੰਦਾ। ਉਹਦੇ ਸਬੂਤ ਸਾਡੇ ਕੋਲ ਨਿਰਪੱਖ ਪ੍ਰਤੱਖ ਤੌਰ 'ਚ ਮਿਲਦੇ ਨੇ। ਉਹਨੇ ਨੋਟਬੰਦੀ ਕਰੀ, ਉਹਨੇ 15-15 ਲੱਖ ਦਾ ਵਾਅਦਾ ਕਰਿਆ, ਉਹਨੇ ਸਵਾਮੀਨਾਥਨ ਦੀ ਫੇਰ ਆ ਗਈ ਗੱਲ ਉਹੀ, ਉਹਦੀ ਗੱਲ ਕਰੀ, ਕਿਸਾਨਾਂ ਦੀ ਆਮਦਨ ਦੁੱਗਣੀ ਦੀ ਗੱਲ ਕਰੀ, ਬਹੁਤ ਕੁਝ ਝੂਠ ਬੋਲਿਆ ਉਹਨੇ। ਜਾਣੀ ਜਿਹੜਾ ਲੋਕਾਂ ਦੀ, ਕਿਸਾਨਾਂ ਮਜ਼ਦੂਰਾਂ ਦੀ ਝੋਲੀ 'ਚ ਉਹਨੇ ਪਾਇਆ, ਉਹ ਕੀ ਪਾਇਆ? ਜਾਂ ਜਵਾਨਾਂ ਦੇ ਬੇਰੁਜ਼ਗਾਰੀ ਪਾਈ ਆ, ਕਿਸਾਨਾਂ ਨੂੰ ਬਣਦੇ ਭਾਅ ਨਹੀਂ ਦਿੱਤੇ ਹੁਣ ਤੱਕ। ਜਾਣੀ ਜਿਹੜੀ ਕਿਸਾਨ ਜਿਹੜਾ ਰੁਪਈਆ, ਹੁਣ ਤੁਸੀਂ ਦੇਖੋ ਅਰਥ ਵਿਵਸਥਾ ਜਿਹੜੀ ਉਹ ਡਾਊਨ ਹੁੰਦੀ ਜਾ ਰਹੀ ਆ, ਜਿਹੜਾ ਰੁਪਈਆ ਦੇਸ਼ ਦਾ ਉਹ ਕਮਜ਼ੋਰ ਹੁੰਦਾ ਜਾ ਰਿਹਾ। ਜੇ ਕਰਜ਼ੇ ਦੀ ਗੱਲ ਲਾਈਏ, ਜਿਹੜਾ 55 ਲੱਖ ਕਰੋੜ ਮਨਮੋਹਨ ਸਰਕਾਰ ਛੱਡ ਕੇ ਗਈ ਸੀ, ਹੁਣ ਮੋਦੀ ਸਰਕਾਰ ਨੇ ਉਹ 200 ਲੱਖ ਕਰੋੜ ਕਰਤਾ। ਤੁਸੀਂ ਦੇਖੋ ਵੀ 150 ਲੱਖ ਕਰੋੜ ਉਹਨੇ 10 ਸਾਲਾਂ ਦੇ ਵਿੱਚ ਵਧਾਤਾ, ਵੀ ਦੇਸ਼ ਵਿਕਾਸ ਵੱਲ ਗਿਆ ਜਾਂ ਵਿਨਾਸ਼ ਵੱਲ ਗਿਆ। ਹਾਲਾਂਕਿ ਮੋਦੀ ਟਾਰਾ ਮਾਰਦਾ ਵੀ ਸਬਕਾ ਸਾਥ ਸਬਕਾ ਵਿਕਾਸ, ਇਹ ਸਭ ਗੱਲਾਂ ਉਹਦੀਆਂ ਝੂਠੀਆਂ ਨੇ।
ਤੇ ਹੁਣ ਆਪਾਂ ਪਿਛਲੇ ਲੰਮੇ ਸਮੇਂ ਤੋਂ ਦੇਖਿਆ ਫੌਜ ਵੀ ਜਿਹੜੀ ਅਗਨੀਵੀਰ ਵਾੜਤੀ, ਤੁਹਾਨੂੰ ਕੀ ਲੱਗਦਾ ਹੈ ਜਿਹੜੀ ਸਰਕਾਰ ਹੈ ਮੌਕੇ ਦੀ ਉਹ ਦੇਸ਼ ਨੂੰ ਖੁਸ਼ਹਾਲ ਕਿਉਂ ਨਹੀਂ ਕਰ ਰਹੀ?
ਉਹ ਕਾਰਪੋਰੇਟ ਪੱਖੀ ਸਰਕਾਰ ਆ, ਉਹ ਤਾਂ ਕਰਕੇ ਖੁਸ਼ਹਾਲ ਨਹੀਂ ਕਰਦੀ।
ਹਾਂ ਜੀ।
ਇਹ ਜਿਹੜੀਆਂ ਕਾਰਪੋਰੇਟ ਦੀਆਂ WTO ਦੇ ਸਮਝੌਤੇ ਹੋਏ ਵੇ ਨੇ ਪਹਿਲਾਂ ਹੀ 1994-94 ਤੋਂ, ਉਸੇ ਨਕਸ਼ੇ ਕਦਮਾਂ ਤੇ ਅੱਗੇ ਚੱਲਦੀ ਹੋਈ ਮੋਦੀ ਸਰਕਾਰ ਆਈ ਤਾਂ ਇਹ ਝੂਠ ਬੋਲ ਕੇ ਤੀ, ਪਰ ਇਹ ਹੈ ਇਹ ਲੋਕਾਂ ਦਾ ਜ਼ਿੰਮੇਵਾਰ ਪ੍ਰਧਾਨ ਮੰਤਰੀ ਨਹੀਂ, ਇਹ ਕਾਰਪੋਰੇਟ ਦਾ ਮੋਹਰਾ ਪ੍ਰਧਾਨ ਮੰਤਰੀ ਆ।
ਠੀਕ ਆ। ਸੋ ਹੁਣ ਸਾਡੇ ਨਾਲ ਜਿਹੜੇ ਤੁਸੀਂ ਦੇਖ ਸਕਦੇ ਹੋ ਵੱਡੇ ਪੱਧਰ ਤੇ ਜਿਹੜਾ ਸੰਘਰਸ਼ ਹੈ ਉਹ ਹੋ ਰਿਹਾ ਹੈ ਤੇ ਜਿਹੜੇ ਲੋਕ ਨੇ ਉਹ ਵੱਡੇ ਪੱਧਰ ਤੇ ਆਏ ਹੋਏ ਨੇ। ਹੁਣ ਸਾਡੇ ਨਾਲ ਮੰਡੋਫਲ ਪਿੰਡ ਦੇ ਸੂਝਵਾਨ ਨੌਜਵਾਨ ਸਰਦਾਰ ਅਮਰਿੰਦਰ ਸਿੰਘ ਜੀ ਮੰਡੋਫਲ ਨੇ, ਉਹਨਾਂ ਤੋਂ ਪੁੱਛ ਰਹੇ ਹਾਂ। ਜਿਹੜੀ MSP ਦਾ ਕਾਨੂੰਨ ਹੈ ਉਹ ਲਗਾਤਾਰ ਕਿਸਾਨ ਮੰਗ ਕਰ ਰਹੇ ਨੇ, ਪਰ ਮੋਦੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ, ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਮੈਂ ਤਾਂ ਇਹੀ ਦੱਸਣਾ ਚਾਹੁੰਦਾ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਜਿਹੜੇ ਪਿਛਲੇ ਕਾਫੀ ਦਿਨਾਂ ਤੋਂ ਹੰਗਰ ਸਟ੍ਰਾਈਕ ਤੇ ਬੈਠੇ ਆ, ਉਹ ਇਹ ਮੈਂ ਪਤਾ ਨਹੀਂ ਉਹਨਾਂ ਦੀ ਗੱਲ 'ਚ ਕੀ ਆ, ਪਰ ਵਹਿਮ ਹੈ ਜਿਹੜਾ ਉਹ ਲੋਕਾਂ ਨੇ ਵੀ ਪਿਛਲੇ ਦਿਨਾਂ ਦੇ ਵਿੱਚ ਕੱਢਤਾ। ਉਹਨਾਂ ਨੂੰ ਮੈਜੋਰਟੀ ਹੈ ਜਿਹੜੀ ਲੋਕ ਸਭਾ ਦੇ ਵਿੱਚ ਨਹੀਂ ਮਿਲੀ। ਉਹ ਮੈਜੋਰਟੀ ਲੋਕ ਸਭਾ ਦੇ ਵਿੱਚ ਨਾ ਮਿਲਣ ਦਾ ਇੱਕੋ ਇੱਕ ਕਾਰਨ ਹੈ, ਉਹ ਸੀ ਕਿਸਾਨ ਅੰਦੋਲਨ।
ਕਿਉਂਕਿ ਪਿਛਲੇ ਦਿਨੀ ਸਾਡੇ ਜਿਹੜੇ ਕਿਸਾਨ ਆਗੂ ਆ, ਉਹਨਾਂ ਨੇ ਜਿਹੜੀ ਲੜਾਈ ਲੜ ਕੇ ਜਿਹੜੇ ਕਾਲੇ ਕਾਨੂੰਨ ਸੀ ਉਹ ਵਾਪਸ ਕਰਾਏ ਸੀ। ਉਹ ਤਾਂ ਕਰਕੇ ਉਹ ਪੰਜਾਬ ਨਾਲ, ਖਾਸ ਕਰਕੇ ਜਿਹੜੀ ਸਾਡੀ ਸਟੇਟ ਆ ਉਹਦੇ ਨਾਲ ਪੱਖਪਾਤ ਕਰ ਰਹੇ ਆ। ਉਹਨਾਂ ਦੀ ਮਾਨਸਿਕਤਾ ਜਿਹੜੀ ਉਹ ਵਧੀਆ ਨਹੀਂ ਹੈਗੀ ਪੰਜਾਬ ਦੇ ਲੋਕਾਂ ਦੀ।
ਠੀਕ ਹੈ। ਤੇ ਕਦੇ ਜਿਹੜੇ ਬੀਜੇਪੀ ਸਰਕਾਰ ਹੈ ਪ੍ਰਧਾਨ ਜੀ, ਕਦੇ ਉਹਦੇ ਵੱਲੋਂ ਇਹ ਕਿਹਾ ਜਾਂਦਾ ਕਿ ਕਿਸਾਨ ਤੁਰ ਕੇ ਆ ਜਾਣ, ਕਦੇ ਉਹਦੇ ਵੱਲੋਂ ਕਿਹਾ ਜਾਂਦਾ ਕਿ ਇਹ ਮੋਟਰਸਾਈਕਲ, ਗੱਡੀਆਂ, ਟਰੈਕਟਰ, ਟਰਾਲੀਆਂ ਤੇ ਆ ਜਾਣ, ਉਹਦਾ ਸਟੈਂਡ ਕਿਉਂ ਨਹੀਂ ਇੱਕ ਹੈਗਾ?
ਖਾਸ ਕਰਕੇ ਉਹ ਮੈਂ ਤਾਂ ਨਿੱਜੀ ਤੌਰ ਤੇ ਤੁਸੀਂ ਪਿਛਲੇ ਦਿਨੀ ਵੀ ਦੇਖਿਆ, ਜਿਹੜੇ ਉਹ ਖਾਸ ਕਰਕੇ ਉਹਨਾਂ ਨੂੰ ਪਤਾ ਨਹੀਂ ਕੀ ਹੈ ਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਆਬਾਦ ਨੇ, ਉਹ ਫਾਈਨਾਂਸ਼ਲੀ ਥੋੜ੍ਹੇ ਬਹੁਤੇ ਸਟਰੋਂਗ ਨੇ, ਕਿਉਂਕਿ ਸਾਡੇ ਪ੍ਰਵਾਸ ਕਰੀਏ ਆ, ਬਹੁਤ ਲੋਕ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ। ਤੁਸੀਂ ਦੇਖਿਆ ਪਿਛਲੇ ਦਿਨੀ ਡਾਕਟਰ ਮਨਮੋਹਨ ਸਿੰਘ ਸੀਗੇ ਜਿਹੜੇ, ਉਹ ਪੰਜਾਬ ਨਾਲ ਰਿਲੇਟਡ ਸਿੱਖਾਂ ਦੇ ਖਾਸ ਕਰਕੇ ਤੇ ਪੰਜਾਬੀਆਂ ਦੇ ਪਹਿਲੇ ਪ੍ਰਧਾਨ ਮੰਤਰੀ ਸੀਗੇ ਸਰਦਾਰ ਮਨਮੋਹਨ ਸਿੰਘ ਜੀ। ਉਹਨਾਂ ਨੂੰ ਵੀ ਸਸਕਾਰ ਵਾਸਤੇ ਪ੍ਰੋਪਰ ਜਿਹੜੀ ਜਗ੍ਹਾ ਹੈ ਉਹ ਦਿੱਲੀ ਦੇ ਵਿੱਚ ਨਹੀਂ ਦਿੱਤੀ ਗਈ, ਆਮ ਲੋਕਾਂ ਵਾਂਗ ਉਹਨਾਂ ਦਾ ਸਤਿਕਾਰ ਕਰਿਆ ਗਿਆ। ਜਦਕਿ ਇਹ ਪ੍ਰਧਾਨ ਮੰਤਰੀ ਜਿਹੜਾ ਉਹਨਾਂ ਦਾ ਕੱਦ ਸੀਗਾ ਲੋਕਾਂ ਦੇ ਵਿੱਚ, ਸਟੇਟ ਦੇ ਵਿੱਚ, ਖਾਸ ਕਰਕੇ ਸਿੱਖਾਂ ਦੇ ਵਿੱਚ ਤੇ ਪੰਜਾਬੀਆਂ ਦੇ ਵਿੱਚ ਉਹਨਾਂ ਦਾ ਸਤਿਕਾਰ ਬਹੁਤ ਸੀਗਾ। ਪਰ ਫਿਰ ਵੀ ਸਾਡੇ ਨਾਲ ਜਿਹੜੇ ਪਿਛਲੇ ਦਿਨੀ ਅੰਦੋਲਨ ਕਰਕੇ, ਲੰਬਾ ਸੰਘਰਸ਼ ਕਰਕੇ ਸਾਡੇ ਲੋਕਾਂ ਨੇ ਜਿਹੜੀ ਜਿੱਤ ਪ੍ਰਾਪਤ ਕਰੀ ਸੀ, ਉਹ ਜਿਹੜਾ ਲੋਕ ਉਹਦੇ ਨਾਲ ਮੋਦੀ ਦੀ ਮੈਂ ਸਮਝਦਾ ਨਿੱਜੀ ਤੌਰ ਤੇ ਕਿ ਈਗੋ ਹਰਟ ਹੋਈ ਹੈ। ਸੋ ਮੈਂ ਤੁਹਾਡੇ ਜਰੀਏ ਪੰਜਾਬ ਨਾਲ ਦੇ ਜਿਹੜੇ ਬੀਜੇਪੀ ਨਾਲ ਰਿਲੇਟਡ ਸਾਡੇ ਪੰਜਾਬੀ ਭਰਾ ਨੇ, ਉਹਨਾਂ ਨੂੰ ਬੇਨਤੀ ਕਰਦਾ, ਆਪਣੇ ਛੋਟੇ ਛੋਟੇ ਲਾਲਚਾਂ ਪਿੱਛੇ ਸਾਡੀਆਂ ਜਿਹੜੀਆਂ ਪੱਗਾਂ ਉਹ ਸੈਂਟਰ ਸਰਕਾਰ ਦੇ ਪੈਰਾਂ 'ਚ ਨਾ ਰੋਲੋ। ਸੋ ਤੁਹਾਨੂੰ ਇਹੀ ਬੇਨਤੀ ਹੈ, ਸਾਡੇ ਨਾਲ ਆਪਣੇ ਭਾਈਚਾਰੇ ਦੇ ਨਾਲ ਖੜੋ।
ਸੋ ਤੁਹਾਡੀ ਜਿਹੜੀ ਸੋਚ ਹੈ ਉਹ ਬਹੁਤ ਕਿਸਾਨ ਪੱਖੀ ਹੈ। ਤੁਸੀਂ ਪਿਛਲੇ ਅੰਦੋਲਨ ਦੇ ਵਿੱਚ ਵੀ ਮੰਡੋਫਲ ਪਿੰਡ ਨੂੰ ਜਾਗ ਲਾਈ ਤੇ ਮੰਡੋਫਲ ਪਿੰਡ ਚੋਂ ਟਰਾਲੀਆਂ ਭਰ ਭਰ ਕੇ ਬੰਦੇ ਤੁਸੀਂ ਲੈ ਕੇ ਜਾਂਦੇ ਰਹੇ ਹੋ ਦਿੱਲੀ। ਹੁਣ ਵਾਲੇ ਅੰਦੋਲਨ ਦੇ ਵਿੱਚ ਵੀ ਤੁਸੀਂ ਬਹੁਤ ਵੱਡਾ ਯੋਗਦਾਨ ਪਾ ਰਹੇ ਹੋ। ਤਾਂ ਆਪਾਂ ਸਾਰਿਆਂ ਨੇ ਸਲਾਹ ਕੀਤੀ, ਤੁਸੀਂ ਵੀ ਪਹੁੰਚੇ, ਸਾਰਾ ਐਡਾ ਪਿੰਡ 'ਚ ਇਕੱਠ ਹੋਇਆ। ਤੁਹਾਨੂੰ ਲੱਗਦਾ ਲੋਕ ਇਕਜੁੱਟ ਹੋ ਰਹੇ ਨੇ?
ਬਿਲਕੁਲ, ਸਾਡੀ ਗ੍ਰਾਮ ਪੰਚਾਇਤ ਹੈ ਜਿਹੜੀ, ਸਾਡੇ ਪਿੰਡ ਦੀ ਆਪਣੇ ਪੂਰੇ ਦੀ ਪੰਚਾਇਤ ਹੈ ਜਿਹੜੀ, ਉਹ ਵੀ ਇੱਥੇ ਸੜਕਾਂ ਦੇ ਉੱਪਰ ਬੈਠੀ ਹੈ। ਖਾਸ ਕਰਕੇ ਸਾਡੇ ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਤੇ ਸਾਰੇ ਪਿੰਡ ਦੇ ਸਾਬਕਾ ਸਰਪੰਚ ਜਿਹੜੇ ਜਿੰਨੇ ਵੀ ਨੇ, ਪੰਚਾਇਤ ਦੇ ਆਗੂ ਨੇ, ਨੌਜਵਾਨ ਭਰਾ ਨੇ, ਵੱਡੀ ਗਿਣਤੀ ਦੇ ਵਿੱਚ ਸਹਿਯੋਗ। ਇਹ ਸਿੰਬੋਲਿਕ ਧਰਨਾ ਹੈ ਜਿਹੜਾ, ਉਹ ਖਾਸ ਕਰਕੇ ਉਹ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਇੱਥੇ ਪਹੁੰਚੇ।
ਤੇ ਅਖੀਰ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਇਹੀ ਹੈ ਵੀ ਆਪਾਂ ਇਕਜੁੱਟਤਾ ਰਹੀਏ, ਇਕੱਠੇ ਰਹੀਏ। ਆਪਾਂ ਇੱਕ ਦੂਜੇ ਦਾ ਜਦੋਂ ਵੀ ਕੋਈ ਔਖਿਆਈ ਦਾ ਸਮਾਂ ਆਉਂਦਾ, ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਦੇ ਭਾਈਵਾਲ ਹਾਂ ਤੇ ਅਸੀਂ ਡਟ ਕੇ ਆਪਣੇ ਕਿਸਾਨ ਆਗੂ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੇ ਨਾਲ ਡਟ ਕੇ ਖੜੇ ਹਾਂ।
ਸੋ ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਇਕੱਠ ਹੈ ਉਹ ਵੱਡੇ ਪੱਧਰ ਤੇ ਹੋਇਆ ਹੋਇਆ। ਹੁਣ ਅਸੀਂ ਗੱਲਬਾਤ ਹੈ ਜਿਹੜੀ ਉਹ ਸਰਦਾਰ ਗੁਲਾਬ ਸਿੰਘ ਜੀ ਸਾਬੀ ਦੇ ਨਾਲ ਜਿਹੜੀ ਗੱਲਬਾਤ ਕਰਦੇ ਹਾਂ।
ਗੁਲਾਬ ਸਿੰਘ ਜੀ ਸਾਬੀ ਜੀ, ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ ਕਿਸਾਨੀ ਸੰਘਰਸ਼ ਦੇ ਵਿੱਚ ਵੱਡਾ ਇਕੱਠ ਹੈ ਜਿਹੜਾ ਉਹ ਕੀਤਾ ਗਿਆ ਹੈ। ਠੀਕ ਹੈ, ਤੁਹਾਨੂੰ ਲੱਗਦਾ ਕਿ ਲੋਕ ਇਕੱਠੇ ਹੋ ਰਹੇ ਨੇ?
ਜੀ, ਹੌਲੀ ਹੌਲੀ ਜਿਸ ਤਰ੍ਹਾਂ ਵੀ ਅੱਜ ਮੋਰਚੇ ਵੱਲੋਂ ਕਾਲ ਆਈ ਸੀ ਵੀ ਪੰਜਾਬ ਬੰਦ ਦੀ, ਤੋਂ ਆਪੋ ਆਪਣੇ ਪਿੰਡਾਂ ਦੇ ਵਿੱਚ, ਸ਼ਹਿਰਾਂ ਤੇ, ਚੰਡੀਗੜ੍ਹ ਰੋਡ ਹੈ, ਪਹਿਲਾਂ ਇੱਥੋਂ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਮਿਲਦੀ ਜੀ। ਤੇ ਇਸ ਲਈ ਅਸੀਂ ਇੰਨਾ ਕੁ ਆਪਣੇ ਪਿੰਡ ਦੇ ਸਹਿਯੋਗ ਨਾਲ ਇੱਥੇ ਅੱਜ ਕੌਲ ਬੰਦ ਦਾ, ਹਨਾ ਜੀ, ਇਹ ਮੋਰਚਾ ਲਾਇਆ ਏ। ਬਾਕੀ ਗੁਰੂ ਸਾਹਿਬ ਕਿਰਪਾ ਕਰਨ, ਲੋਕ ਸਭ ਹੌਲੀ ਹੌਲੀ ਜਾਗਰੂਕ ਹੁੰਦੇ ਨੇ ਜੀ। ਇੱਕ ਨਾਲ ਦੋ, ਦੋ ਨਾਲ ਚਾਰ, ਹੌਲੀ ਹੌਲੀ ਜੁੜਦੇ ਜਾ ਰਹੇ ਨੇ। ਬਾਕੀ ਸਭ ਵੀਰਾਂ ਨੂੰ ਬੇਨਤੀ ਹੈ ਵੀ ਖਨੌਰੀ ਬਾਰਡਰ ਤੇ ਸਰਦਾਰ ਡੱਲੇਵਾਲ ਜੀ ਅੱਜ 35 ਦਿਨ ਤੋਂ, ਹਨਾ ਜੀ, ਆਪਣੇ ਫਸਲਾਂ ਤੇ ਨਸਲਾਂ ਦੀ ਲੜਾਈ ਲੜਦੇ ਨੇ। ਬੇਨਤੀ ਹੈ ਕਿ ਵੱਧ ਤੋਂ ਵੱਧ ਮੇਰਾ ਵੀਰ ਖਨੌਰੀ ਬਾਰਡਰ ਤੇ ਵੀ ਪਹੁੰਚੋ। ਸਰਦਾਰ ਡੱਲੇਵਾਲ ਜੀ ਦਾ ਸਾਥ ਦੇਣਾ ਅੱਜ ਜ਼ਰੂਰੀ ਹੈ। ਜੇ ਆਪਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ ਦਾ ਸਾਥ ਨਾ ਦਿੱਤਾ ਤਾਂ ਇਹ ਥੋੜਾ ਸਮਾਂ ਹੈ ਕਿ ਜਦੋਂ ਆਪਾਂ ਨੂੰ ਪਛਤਾਉਣਾ ਪੈ ਜਾਏਗਾ। ਅੱਜ ਆਪਾਂ ਇਹਨਾਂ ਦੇ ਆਪਾਂ ਨੌਕਰ ਬਣ ਜਾਂਗੇ, ਕਿਉਂਕਿ ਇਹ ਮੋਦੀ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਇਹ ਆਪਣੀਆਂ ਜ਼ਮੀਨਾਂ ਤੇ ਆਪਣੀ ਫਸਲ ਦਾ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਦੇ ਦੇਣ ਲੱਗੀ ਹੈ। ਤੁਸੀਂ ਇੱਕ ਹਿਸਾਬ ਲਾ ਲਓ ਵੀ ਇਹ ਛੋਟੇ ਛੋਟੇ ਕੋਲਡ ਡਰਿੰਕ ਜਾਂ ਪਾਣੀ ਤੋਂ ਹੀ ਲਾ ਲਓ ਵੀ ਪਾਣੀ ਦੀ ਬੋਤਲ ਇੱਕ ਸਿੰਪਲ 30 ਰੁਪਏ ਦੀ ਦਿੰਦੇ ਨੇ, ਉਹ ਇਹਨਾਂ ਦੇ ਹੱਥ 'ਚ ਹੈ। ਔਰ ਜਿਸ ਦਿਨ ਅਨਾਜ, ਦਾਲ, ਚੌਲ ਆ ਗਿਆ ਤਾਂ ਉਹ ਤਾਂ ਫਿਰ 100 ਤੋਂ ਉੱਪਰ ਤਾਂ ਆਟਾ ਟਪਾ ਦੇਣਗੇ ਤੇ ਗਰੀਬ ਬੰਦੇ ਦੇ ਵੱਸ ਤੋਂ ਬਾਹਰ ਹੋ ਜਾਏਗਾ। ਇਸ ਲਈ ਸਾਰੇ ਰਲ ਮਿਲ ਕੇ ਮੇਰਾ ਵੀਰ ਆਪੋ ਆਪਣੀਆਂ ਜ਼ਮੀਰਾਂ ਨੂੰ ਜਗਾਓ, ਹਨਾ, ਤੇ ਸਾਰੇ ਜੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦਾ ਸਾਥ ਦਿਓ। ਜੇ ਅੱਜ ਆਪਾਂ ਨਾ ਜਾਗੇ ਤਾਂ ਆਪਾਂ ਨੂੰ ਥੋੜ੍ਹੇ ਦਿਨ ਦੂਰ ਨਹੀਂ ਵੀ ਆਪਾਂ ਨੂੰ ਆਪਣੇ ਹੀ ਪੰਜਾਬ 'ਚ ਨੌਕਰ ਬਣ ਕੇ ਰਹਿਣਾ ਪਏਗਾ। ਤੇ ਬਾਕੀ ਸਾਰੇ ਸੰਯੁਕਤ ਮੋਰਚਾ SKM ਇਕੱਠਾ ਹੈ ਜੀ। ਕੋਈ ਇਹ ਨਹੀਂ ਅੱਜ ਅਸੀਂ ਇੱਥੇ ਮੋਰਚਾ ਲਾਇਆ ਜੀ, ਕੋਈ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਵੀ ਆਪਣਾ ਸਹਿਯੋਗ ਦਿੱਤਾ ਹੈ। ਬਾਕੀ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਧੰਨਵਾਦ ਜੀ ਆਪ ਸਾਰਿਆਂ ਦਾ।
ਤੇ ਹੁਣ ਜਿਹੜੀ ਸਰਕਾਰ ਹੈ ਦਿੱਲੀ ਦੀ, ਉਹ ਕਦੇ ਕਹਿ ਦਿੰਦੀ ਹੈ ਕਿਸਾਨ ਨੇ ਜਿਹੜੇ ਉਹ ਅੱਤਵਾਦੀ ਨੇ, ਖਾਲਿਸਤਾਨੀ ਨੇ, ਪਰ ਇਹੀ ਕਿਸਾਨ ਉਹਨਾਂ ਨੂੰ ਅੰਨ ਪੈਦਾ ਕਰਕੇ ਦਿੰਦੇ ਨੇ। ਤੁਹਾਨੂੰ ਕੀ ਲੱਗਦਾ, ਉਹ ਝੂਠ ਨਹੀਂ ਬੋਲਦੇ?
ਸਰਕਾਰ ਦਾ ਤਾਂ ਇਹ ਪ੍ਰੋਪੋਗੰਡਾ ਅੱਜ ਤੋਂ ਨਹੀਂ, ਬੜੇ ਚਿਰ ਤੋਂ ਕਿਸਾਨ ਨੂੰ, ਖਾਸ ਕਰਕੇ ਪੰਜਾਬ ਦੇ ਕਿਸਾਨ ਨੂੰ ਵੱਖਵਾਦੀ, ਅੱਤਵਾਦੀ, ਖਾਲਿਸਤਾਨੀ, ਅਲੱਗ-ਅਲੱਗ ਨਾਂ ਦੇ ਕੇ ਇਹ ਲੋਕਾਂ 'ਚ ਬਦਨਾਮ ਕਰਦੀ ਹੈ। ਜਿਹੜਾ ਇਹਦਾ ਮੀਡੀਆ ਹੈ, ਉਹ ਸਾਰੇ ਮੀਡੀਏ ਦੇ ਉੱਤੇ ਇਹਨਾਂ ਦਾ ਆਪਣਾ, ਇਹਨਾਂ ਦਾ ਖਰੀਦਿਆ ਹੋਇਆ ਮੀਡੀਆ ਹੈ। ਉਹ ਕੋਈ ਗੱਲ ਹੋ ਜਾਂਦੀ ਹੈ ਤਾਂ ਉਹਨਾਂ ਨੇ ਇਹੀ ਦੱਸਣਾ ਵੀ ਇਹ ਵੇਖੋ ਜੀ ਪੰਜਾਬ ਦੇ ਕਿਸਾਨ ਨੇ, ਇੱਥੇ ਹੋਰ ਕੋਈ ਕਿਸਾਨ ਨਹੀਂ ਆਉਂਦਾ, ਸਿਰਫ ਇਕੱਲੀ ਪੰਜਾਬ ਦੇ ਕਿਸਾਨਾਂ ਨੂੰ ਹੀ ਪ੍ਰੋਬਲਮ ਹੈ। ਤੇ ਕਿ ਉਹ ਨਾ ਕਿ ਜਦ ਕਿ ਜਦੋਂ ਤੁਸੀਂ ਮੋਰਚੇ 'ਚ ਜਾ ਕੇ ਵੇਖੋ, ਉੱਥੇ ਯੂਪੀ, ਪੰਜਾਬ, ਹਰਿਆਣਾ, ਰਾਜਸਥਾਨ, ਹਰ ਸਟੇਟ ਦਾ ਕਿਸਾਨ ਉੱਥੇ ਪਹੁੰਚਿਆ ਹੋਇਆ ਹੈ। ਜਦ ਕਿ ਮੋਦੀ ਸਰਕਾਰ ਦਾ ਪ੍ਰੋਪੋਗੰਡਾ ਤਾਂ ਸਦਾ ਚੱਲਦਾ ਆ, ਪਰ ਪੰਜਾਬ ਨਾਲ ਤਾਂ ਵਿਤਕਰਾ ਸ਼ੁਰੂ ਤੋਂ ਹੁੰਦਾ ਆਇਆ ਤੇ ਇਹ ਕਰਦੇ ਨੇ ਜੀ। ਤੇ ਅਸੀਂ ਕਦੇ ਵੀ ਇਹਨਾਂ ਨੂੰ ਇਹ ਚੀਜ਼ ਤੋਂ ਬੜੇ ਉਹ ਆ ਵੀ ਮੋਦੀ ਸਰਕਾਰ ਸਾਨੂੰ ਅਲੱਗ-ਅਲੱਗ ਤਰ੍ਹਾਂ ਭੰਡਦੀ ਹੈ, ਪਰ ਬਾਕੀ ਸਾਡੇ ਬੰਦੇ ਸਾਰੇ ਜਿੰਨੇ ਨੇ ਜੀ, ਆ ਵੇਖੋ ਇੱਧਰ ਮੋਰਚੇ ਨੂੰ ਹਨਾ ਜੀ ਦੇ ਰਹੇ ਨੇ ਸਹਿਯੋਗ ਪਿੰਡ ਦੇ ਨੇ ਜਿੰਨੇ। ਧੰਨਵਾਦ ਸਾਰੇ ਮੇਰੇ ਵੀਰਾਂ ਦਾ ਜਿਨ੍ਹਾਂ ਨੇ ਸਾਡੇ ਸਹਿਯੋਗ ਕਰਿਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।